ਹਾਂਜੀ ਮਿੱਤਰੋ ਪਿਆਰਿਓ, ਕੀ ਹਾਲ ਹੈ? ਠੀਕ ਠਾਕ ਹੋ? ਆ ਗੰਜਾ ਫਰਿਸ਼ਤਾ ਪਹਿਚਾਨ ਤੇ ਲਿਆ ਹੀ ਹੋਣਾ ਤੁਸੀਂ। ਮੈਨੂੰ ਲੱਗਦਾ ਕਿ ਇਸ ਸਦੀ ਦੀ ਸਭ ਤੋਂ ਵੱਡੀ ਚਵਲ ਤੇ ਸਭ ਤੋਂ ਵੱਡੀ ਝੂਠ, ਤੇ ਮੈਂ ਇਹ ਵੀ ਕਹਿੰਦਾ ਕਿ ਸਭ ਤੋਂ ਆਖਰੀ ਚਵਲ ਹੋਵੇ ਇਹ। ਗੱਲ ਇਹ ਹੈ ਕਿ ਇਹਨੂੰ ਕੋਈ ਮੁੱਦੇ ਮੱਦੇ ਨਾਲ ਕੋਈ ਮਤਲਬ ਨਹੀਂ। ਇਹਨੂੰ ਮਤਲਬ ਇਹੀ ਹੈ ਕਿ ਵੀਡੀਓ ਮੇਰੀਆਂ ਵਾਇਰਲ ਹੋਣ, ਫਿਰ ਇਹਨੇ ਆਪਣੇ ਪੇਜ ਤੇ ਉਹ ਸਾਰੀਆਂ ਸ਼ੇਅਰ ਕਰਨੀਆਂ ਹੁੰਦੀਆਂ ਦੂਜੇ ਚੈਨਲ। ਮੇਰੀ ਕਰੇ ਨਾ ਕਰੇ, ਮੈਨੂੰ ਕੋਈ ਲਾਲਚ ਨਹੀਂ, ਮੈਂ ਤੇ ਇਹਦੀ ਕਲਾਸ ਲਾਉਣੀ ਆ। ਗੱਲ ਇਹ ਹੈ ਕਿ ਮੈਂ ਕੌਮਾਂ ਮਜ਼ਹਬਾਂ ਦੀ ਵੀ ਕਦੇ ਗੱਲ ਨਹੀਂ ਕਰਦਾ ਹੁੰਦਾ। ਮੇਰੀ ਕੋਸ਼ਿਸ਼ ਇਹ ਹੁੰਦੀ ਕਿ ਉਸ ਗੱਲ ਤੇ ਪਹਿਰਾ ਦਿੱਤਾ ਜਾਵੇ ਕਿ ਅਵਲ ਅੱਲਾ ਨੂਰ ਉਪਾਇਆ, ਕੁਦਰਤ ਦੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜੈ, ਕੌਣ ਭਲੇ ਕੋ ਮੰਦੇ। ਪਰ ਇਹੋ ਜਿਹੀਆਂ ਚਵਲਾਂ ਜਿਹੜੀਆਂ ਨੇ ਨਾ, ਜਿਹੜਾ ਦੁਪਹਿਰ ਨੂੰ ਹਿੰਦੂ ਬਣਿਆ ਹੁੰਦਾ, ਸ਼ਾਮ ਨੂੰ ਸਿੱਖ ਬਣਿਆ ਹੁੰਦਾ, ਫੇਰ ਈਸਾਈ ਬਣਿਆ ਹੁੰਦਾ, ਤੇ ਬੇਟਾ ਕਿਸੇ ਇੱਕ ਪਿਓ ਦਾ ਬਣ ਕੇ ਰਹਿ ਲਾ, ਪਹਿਲੀ ਗੱਲ ਆ। ਅੱਜ ਗੱਲ ਇਹਦੀ ਮੈਂ ਇਸ ਕਰਕੇ ਕਰ ਰਿਹਾ, ਮੈਨੂੰ ਬਹੁਤ ਲੋਕਾਂ ਨੇ ਵੀਡੀਓ ਕਈ ਵਾਰੀ ਭੇਜੀ, ਮੈਂ ਕਿਹਾ ਛੱਡੋ ਯਾਰ, ਇਹਦੇ ਬਾਰੇ ਕੀ ਬੋਲਣਾ। ਇਹਨਾਂ ਨੂੰ ਤੇ ਸਗੋਂ ਜਿੰਨੀਆਂ ਮਰਜ਼ੀ ਲਾਹਨਤਾਂ ਪਾ ਲਓ, ਗਾਲਾਂ ਕੱਢ ਲਓ ਗੰਦੀਆਂ ਗੰਦੀਆਂ, ਇਹਨਾਂ ਨੂੰ ਕੋਈ ਅਸਰ ਹੀ ਨਹੀਂ। ਪਤਾ ਨਹੀਂ ਕਿਹੜੀ ਹੱਡੀ ਦੇ ਬਣੇ ਹੋਏ ਇਹ ਲੋਕ ਨੇ ਸੋਸ਼ਲ ਮੀਡੀਆ ਤੇ। ਪਹਿਲਾਂ ਇਹਦੀ ਗੱਲਬਾਤ ਸੁਣ ਲਓ ਛੋਟੀ ਜਿਹੀ, ਉਸ ਤੋਂ ਬਾਅਦ ਫਿਰ ਮੈਂ ਬੋਲਦਾ, ਫਿਰ ਮੇਰੀ ਸੁਣਿਓ। ਮੈਂ ਇਹਦੀ ਅੱਜ ਕਲਾਸ ਲੱਗ ਹੀ ਜਾਣੀ ਮੇਰੇ ਕੋਲੋਂ ਇਹਦੀ ਅੱਜ। ਆਹ ਸੁਣੋ ਜਰਾ।
ਦੋਸਤੋ, ਪੰਜਾਬੀ ਐ ਅਸੀਂ ਪੰਜਾਬੀ, ਤੇ ਅੱਜ ਦੱਸਣਾ ਆਪਾਂ ਦਿਲਜੀਤ ਦੋਸਾਂਝ ਨੂੰ ਕਿ ਪੰਜਾਬੀ ਤੇਰੇ ਸ਼ੋਅ ਦਾ, ਜਿਹੜਾ ਅੱਜ ਲੁਧਿਆਣਾ ਸ਼ੋਅ ਹੈ ਤੇਰਾ, ਉਹਦਾ ਪ੍ਰੋਗਰਾਮ ਦਾ ਪੰਜਾਬੀ ਬਾਈਕਾਟ ਕਰਨਗੇ। ਦੋਸਤੋ, ਕੌਣ ਅਮਿਤ ਅਰੋੜਾ ਦੇ ਨਾਲ ਨਾਲ ਜਿਹੜਾ ਦਿਲਜੀਤ ਦੋਸਾਂਝ ਦਾ ਸ਼ੋਅ ਬਾਈਕਾਟ ਕਰੇਗਾ? ਅੱਜ ਤੁਸੀਂ ਉਹ ਮੈਸੇਜ ਪਾਣੇ ਲਿਖ ਲਿਖ ਕੇ, ਦਿਲਜੀਤ ਦੋਸਾਂਝ ਤੇਰਾ ਬਾਈਕਾਟ ਹੈ, ਤੇਰਾ ਪ੍ਰੋਗਰਾਮ ਲੁਧਿਆਣੇ ਦੇ ਵਿੱਚ ਫੇਲ ਜਾਏਗਾ, ਨਹੀਂ ਚੱਲੇਗਾ। ਜੈ ਸ਼੍ਰੀ ਕ੍ਰਿਸ਼ਨ।
ਉਹ ਬੇਗੈਰਤ ਬੰਦਿਆ, ਤੈਨੂੰ ਲੱਗਦਾ ਕਿ ਤੂੰ ਉਹਦਾ ਸ਼ੋਅ ਕੈਂਸਲ ਕਰਾ ਲਏਗਾ? ਕਿੱਡੀ ਵੱਡੀਆਂ ਗਲਤ ਫਹਿਮੀਆਂ ਲੋਕੀ ਪਾਲੀ ਬੈਠੇ ਨੇ ਯਾਰ, ਹੱਦ ਹੀ ਹੋ ਗਈ ਲੋਕਾਂ ਦੀ। ਚਵਲੇ, ਉਹ ਤੇਰਾ ਪਿਓ ਤੇਰਾ ਦੁਨੀਆ ਦਾ ਸਭ ਤੋਂ ਵੱਡਾ ਸ਼ੋਅ ਕਰਕੇ ਗਿਆ ਉਹ ਲੁਧਿਆਣੇ ਦੇ ਵਿੱਚ, ਤੇ ਤੈਨੂੰ ਤੇ ਉੱਥੇ ਜਾਣਾ ਤਾਂ ਬਹੁਤ ਦੂਰ ਦੀ ਗੱਲ ਹੈ, ਤੈਨੂੰ ਤੇ ਟੀਵੀ ਤੇ ਵੀ ਨਹੀਂ ਨਜ਼ਰ ਆਇਆ ਹੋਣਾ। ਸਿਰਫ ਐਵੇਂ ਹੀ ਤੁਸੀਂ ਬੋਲਣ ਲੱਗ ਜਾਂਦੇ ਹੋ ਬਸ ਵੀ ਸਾਡੀ ਵੀਡੀਓ ਚੱਲ ਜਾਵੇ, ਚਲੋ ਵੀ ਆਹ ਬੰਦਾ ਬਹੁਤ ਸੁਪਰ ਡੁਪਰ ਹਿੱਟ ਹੈ, ਇਹਦੇ ਬਾਰੇ ਬੋਲਦੇ ਉਲਟ ਆ ਜਿਹੜਾ ਸਾਡੇ ਲੋਕੀ ਕਹਿਣਗੇ, ਜਿੱਦਾਂ ਮੈਨੂੰ ਭੇਜਤੀਆਂ ਕਈਆਂ ਨੇ ਵੀਡੀਓ, ਇਹੋ ਹੀ ਤੁਸੀਂ ਚਾਹੁੰਦੇ ਹੋ ਐਕਚੁਅਲੀ। ਅੱਜ ਵੀ ਮੈਂ ਕਿਹਾ ਕੀ ਬੋਲਾਂ ਇਹਦੇ ਬਾਰੇ ਯਾਰ, ਮੈਨੂੰ ਮੇਰਾ ਦੋਸਤ ਹੈ ਇੰਡੀਆ ਤੋਂ, ਕਹਿੰਦਾ ਭਾਜੀ ਜ਼ਰੂਰ ਬੋਲੋ ਕੁਛ ਨਾ ਕੁਛ। ਮੈਂ ਕਿਹਾ ਯਾਰ ਮੇਰੇ ਤੋਂ ਜ਼ਿਆਦਾ ਬੋਲਿਆ ਜਾਣਾ, ਸੱਚ ਬੋਲ ਦਿੰਦਾ ਮੈਂ, ਛੱਡ ਪਰਾਂ।
ਤੇ ਫਿਰ ਇਹ ਐਕਚੁਅਲੀ I think ਮੇਰੇ ਜਲੰਧਰ ਦਾ ਜਾਂ ਲੁਧਿਆਣੇ ਦਾ, ਪਤਾ ਨਹੀਂ। ਇੱਕ ਮੇਰੀ ਬੇਨਤੀ ਆ ਵੀ ਆਹ ਵੀਡੀਓ ਇਸ ਬੰਦੇ ਤੱਕ ਪਹੁੰਚਾ ਦਿਓ। ਬੇਟਾ, ਨੰਬਰ ਮੇਰਾ ਸਕਰੀਨ ਤੇ ਆ, ਮੈਨੂੰ ਸਿੱਧੀ ਕਾਲ ਕਰ ਲਈਂ। ਮੈਂ ਜਦੋਂ ਵੀ ਗੱਲ ਕਰਦਾ ਆ ਤੱਥਾਂ ਦੇ ਆਧਾਰ ਤੇ ਕਰਦਾ, ਤੇਰੀ ਵੀਡੀਓ ਲਾ ਕੇ ਗੱਲ ਕੀਤੀ ਹੈ। ਨੰਬਰ ਮੇਰਾ ਸਕਰੀਨ ਤੇ ਆ ਤੇ ਚਵਲਾਂ ਨਾ ਮਾਰਿਆ ਕਰ, ਆਪਣੀ ਉਮਰ ਦਾ ਲਿਹਾਜ਼ ਕਰ। ਪਹਿਲੋਂ ਤੂੰ ਇਕੱਲਾ ਸੀਗਾ, ਹੁਣ ਮੈਂ ਕਹਿਣਾ ਨਹੀਂ ਚਾਹੀਦਾ, ਸਾਡੀਆਂ ਭੈਣਾਂ ਵਰਗੀ, ਮੈਂ ਇੱਜ਼ਤ ਕਰਦਾ ਲੇਡੀਜ਼ ਦੀ, ਪਰ ਆਪਣੀ ਤੀਵੀਂ ਨੇ ਵੀ ਤੇਰੀ ਨੇ ਤੂੰ ਨਾਲ ਲਿਆ ਕੇ ਪੁੱਠੀਆਂ ਸਿੱਧੀਆਂ ਵੀਡੀਓ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ ਨੇ, ਰੀਲਾਂ ਰੂਲਾਂ ਜਿਹੀਆਂ। ਮੈਂ ਸੋਚਦਾ ਹੁੰਦਾ ਇਹੋ ਜਿਹੇ ਬੰਦੇ ਨੇ, ਮੈਂ ਕਿਹਾ ਯਾਰ ਇਹਦੇ ਘਰ ਘੁਰ ਵਾਲੀਆਂ ਸਮਝਾਉਣ, ਪਰ ਉਹ ਕਹਿੰਦੇ ਨੇ ਨਾ ਕਿ ਜਿਹੋ ਜਿਹੀ ਕੋਕੋ ਉਹੋ ਜਿਹੇ ਕੋਕੋ ਦੇ ਬੱਚੇ, ਸਾਰਾ ਇਦਾਂ ਦੇ ਹੀ ਨੇ। ਉਹ ਵੀ ਵਿਚਾਰੀ ਇਦਾਂ ਦੀ ਹੈ, ਇਹਦੇ ਨਾਲ ਇਹਦੇ ਵਾਂਗੂ ਹੀ ਬੋਲਦੀ ਰਹਿੰਦੀ। ਚਲੋ ਮੈਂ ਉਹਨੂੰ ਬਹੁਤਾ ਨਹੀਂ ਕਹਿਣਾ ਚਾਹੁੰਦਾ, ਲੇਡੀ ਹੈ, ਅਸੀਂ ਇਹਤਰਾਮ ਕਰਦੇ ਹਾਂ ਸਾਡੀਆਂ ਭੈਣਾਂ ਵਰਗੀ, ਪਰ ਭੈਣ ਮੇਰੀਏ ਆ ਚਵਲ ਨੂੰ ਸਮਝਾਇਆ ਕਰ, ਨਾ ਕਿ ਇਹਦੇ ਨਾਲ ਲੱਗ ਕੇ ਤੂੰ ਵੀ ਉਦਾਂ ਦੀ ਹੁੰਦੀ ਜਾ। ਇਹਨੂੰ ਸਮਝਾਇਆ ਕਰ, ਕੋਈ ਅਕਲ ਦੀ ਗੱਲ ਕਰਿਆ ਕਰੇ, ਬੁੱਢਾ ਹੋ ਚੱਲਿਆ, ਕਿਉਂ ਐਵੇਂ ਬਸ ਚਵਲਾਂ ਹੀ ਮਾਰਦਾ ਰਹਿੰਦਾ ਸਾਰੀ ਦਿਹਾੜੀ, ਜਿਉਂ ਸਵੇਰ ਤੋਂ ਉੱਠ ਕੇ ਤੇ ਸੌਣ ਤੱਕ ਬਸ ਕੁਛ ਨਾ ਕੁਛ। ਮੈਂ ਇਹਦੀਆਂ ਵੀਡੀਓ ਦੇਖਦਾ ਨਹੀਂ ਐਕਚੁਅਲੀ। ਇਹ ਉਹ ਲੋਕ ਨੇ, ਮੈਂ ਹਿੰਦੂ ਕਮਿਊਨਿਟੀ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਇਹ ਉਹ ਲੋਕ ਨੇ ਜਿਹੜੇ ਹਿੰਦੂ ਕਮਿਊਨਿਟੀ ਦਾ ਨਾਮ ਬਦਨਾਮ ਕਰਨ ਵਿੱਚ ਯੋਗਦਾਨ ਪਾ ਰਹੇ ਨੇ। ਤੁਸੀਂ ਇਹਨਾਂ ਦੇ ਇੰਟਰਵਿਊ ਲੈਣ ਨਾ ਜਾਇਆ ਕਰੋ, ਉਹ ਮਾਈਕ ਸਿਰ 'ਚ ਮਾਰਿਆ ਕਰੋ ਇਹੋ ਜਿਹੇ ਲੋਕਾਂ ਦੇ, ਜਿਨ੍ਹਾਂ ਲੋਕਾਂ ਨੇ ਗੰਦ ਫੈਲਾਇਆ ਹੋਇਆ, ਜਿਹੜੇ ਕਮਿਊਨਿਟੀਆਂ ਨੂੰ ਬਦਨਾਮ ਕਰਦੇ ਨੇ। ਇੱਕ ਗਰੁੱਪ ਜਿਹਾ ਆਇਆ, ਉਹੀ ਮਾਈਕ ਫੜ ਕੇ ਬਹਿੰਦੇ। ਅੱਛਾ, ਪਹਿਲੋਂ ਇਹਨਾਂ ਦੇ ਇੰਟਰਵਿਊ ਦੇਖਿਆ ਨਾ ਕਰੋ, ਮੈਂ ਤੁਹਾਨੂੰ ਵੀ ਕਹਿੰਦਾ ਬਿਲਕੁਲ ਨਾ ਦੇਖਿਆ ਕਰੋ, ਬੰਦ ਕਰੋ। ਇਹ ਪਹਿਲੋਂ ਸਾਰਾ ਸੈਟਅਪ ਕਰਦੇ ਨੇ ਵੀ ਮੈਂ ਇਦਾਂ ਬੋਲੂੰਗਾ, ਤੂੰ ਇਦਾਂ ਬੋਲੀਂ, ਮੈਂ ਤੈਨੂੰ ਮੰਦਾ ਚੰਗਾ ਬੋਲੂੰਗਾ, ਤੂੰ ਮੈਨੂੰ ਮੰਦਾ ਚੰਗਾ ਬੋਲੀਂ, ਤਾਂ ਕਿ ਚੱਲ ਜਾਣ ਵੀਡੀਓ। ਦੁਰ ਲਾਹਨਤ ਤੁਹਾਡੇ ਸਾਲਿਓ, ਸਾਰੇ ਜਹਾਨ ਦਿਓ। ਰੀਲਾਂ ਚਲਾਉਣ ਵਾਸਤੇ ਕਿੱਦਾਂ ਤੁਸੀਂ ਆਪਣੇ ਟੱਬਰ ਨੰਗੇ ਕੀਤੇ ਹੋਏ ਨੇ। ਬੇਟਾ, ਦਿਲਜੀਤ ਦੀ ਤੂੰ ਗੱਲ ਕਰੇ, ਤੇਰੀ ਔਕਾਤ ਹੀ ਨਹੀਂ ਇੰਨੀ, ਤੇਰੀ ਹੈਸੀਅਤ ਹੀ ਨਹੀਂ ਇੰਨੀ। ਇਹ ਵੀਡੀਓ ਤੱਕ ਪਹੁੰਚਾ ਦਿਓ। ਸਤਿ ਸ਼੍ਰੀ ਅਕਾਲ, thank you. ਤੇਰੇ ਵਾਸਤੇ ਮੈਂ ਇੰਨਾ ਕੁ ਬੋਲ ਸਕਦਾ, ਬਹੁਤਾ ਨਹੀਂ ਬੋਲਣਾ ਚਾਹੁੰਦਾ ਮੈਂ। I don't want to waste my time on you. Thank you.